ਮੇਰੀ ਜ਼ਮੀਨ ਸੀ ਚੋਖੀ।
ਅੱਛਾ।
ਲੰਬਰਦਾਰ ਨਾਲ ਮੇਰੀ ਯਾਰੀ ਪੈ ਗਈ।
ਹੂੰ ਹੂੰ।
ਲੰਬਰਦਾਰ ਨਾਲ ਮੇਰੀ ਯਾਰੀ ਪੈ ਗਈ। ਮੈਂ ਲੰਬਰਦਾਰ ਨੂੰ ਆਖਿਆ, ਮੇਰੀ ਆ ਗਰਦੌਰੀ ਕਰਾ ਦੇ, ਮੇਰੇ ਨਾਲ ਥੋੜ੍ਹੀ ਜਿਹੀ ਜ਼ਿਆਦਾ ਹੈ।
ਹੂੰ। ਹੂੰ।
ਉਹ ਲੰਬਰਦਾਰ ਆਂਹਦਾ, ਬਾਬੂ ਮੈਂ ਯਾ ਤੇਰੀ ਗਰਦੌਰੀ ਕਰਾ ਦਿਆਂਗਾ।
ਹੂੰ।
ਤੇਰੇ ਘੁੱਟ ਭਜਦਾ ਇੱਕ ਸੁਖਦੇਵ ਪਟਵਾਰੀ ਏ।
ਅੱਛਾ।
ਇੱਥੇ ਗਿੱਦੜਬਾਹਾ ਰਹਿੰਦਾ।
ਅੱਛਾ।
ਉਹਨੇ ਉਹਨੂੰ ਪਟਵਾਰੀ ਨੂੰ ਪਟਵਾਰੀ ਨੂੰ ਆਖਣ ਲੱਗਾ, ਬੰਦਾ ਭਲਾ ਮਾਨਸ ਏ ਤੇ ਜਿਹੜੇ ਲੈਣੇ ਨਾ ਤੇ ਤੂੰ ਲੈ ਲਈ ਤੇ ਉਹਦੇ ਗਰਦੌਰੀ ਕਰ ਤੇ ਮੁੰਡੇ ਦੇ ਨਾਂ।
ਹੂੰ। ਹੂੰ।
ਮੇਰੇ ਮੁੰਡੇ ਦਾ ਨਾਂ ਸੀ ਸੁਖਚੈਨ ਸਿੰਘ।
ਅੱਛਾ।
ਉਹਨੇ ਗਰਦੌਰੀ ਕਰਾਤੀ ਨਾ ਜਦੋਂ, ਉਹ ਮੇਰਾ ਪੁੱਤਰ ਨੇ ਸਕੂਟਰ ਸੀ, ਉਦੋਂ ਸਕੂਟਰ ਚੱਲਦੇ ਸੀ, ਉਹ ਸਕੂਟਰ 'ਤੇ ਗਿਆ।
ਹੂੰ।
ਦੋ ਤਿੰਨ ਵਾਰੀ ਉਹਨੇ ਪੁੱਛਿਆ, ਪਟਵਾਰੀ ਬੀਬੀ ਜੀ ਕਿੱਥੇ ਆ? ਉਹਦੀ ਪਟਵਾਰੀ ਤਾਂ ਥੇੜੀ ਜਾਂ ਘੱਗੇ ਮਿਲੇਗਾ।
ਅੱਛਾ।
ਉਹ ਆਂਹਦਾ, ਬੀਬੀ ਘੱਗਿਆਂ ਤੋਂ ਤਾਂ ਮੈਂ ਤੁਰਿਆ ਆਉਣਾ ਤੇ ਪਟਵਾਰੀ ਮਿਲਿਆ ਨਹੀਂ।
ਹਾਂ। ਮਿਲਿਆ ਨਹੀਂ।
ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਲੈ ਚੱਲ ਬੁੱਢੇ ਬੰਦੇ ਨੂੰ।
ਹੂੰ।
ਮੈਨੂੰ ਆਂਹਦਾ, ਤੂੰ ਕੀ ਕਰੇਂਗਾ? ਮੈਂ ਕਿਹਾ ਨਹੀਂ, ਬੁੱਢੇ ਬੰਦੇ ਦੀ ਬੀਬੀ ਕੋਈ ਸੁਣੇਗੀ।
ਹੂੰ।
ਮੈਂ ਉੱਥੇ ਜਦੋਂ ਗਿਆ ਉਹਦੇ ਕੋਲ, ਬੀਬੀ ਦੇ ਹੱਥ 'ਚ ਮਾਂਜਾ ਸੀ।
ਹੂੰ। ਹੂੰ।
ਬੀਬੀ ਦੇ ਹੱਥ 'ਚ ਮਾਂਜਾ ਸੀ।
ਹੂੰ।
ਮੈਂ ਕਿਹਾ, ਬੀਬੀ ਜੀ ਸਤਿ ਸ੍ਰੀ ਅਕਾਲ।
ਹੂੰ।
ਹਾਂਜੀ, ਸਤਿ ਸ੍ਰੀ ਅਕਾਲ ਬਾਪੂ।
ਅੱਛਾ।
ਮੈਂ ਕਿਹਾ ਪਟਵਾਰੀ ਸਾਹਿਬ ਨਹੀਂ ਕਦੇ ਮਿਲਦੇ, ਪਤਾ ਨਹੀਂ ਕਿੱਥੇ ਰਹਿੰਦੇ ਨੇ।
ਹੂੰ।
ਮੈਨੂੰ ਆਂਹਦੀ, ਬਾਪੂ ਉਹ ਤਾਂ ਥੇੜੀ ਨੇ।
ਅੱਛਾ।
ਆਪਣੇ ਘਰ ਖੱਟੀ ਲੱਸੀ ਹੈਗੀ ਏ।
ਹਾਂ।
ਮੈਂ ਚੇਤੇ 'ਚ ਮਾਰਿਆ, ਇਹਨੇ ਸਿਰ ਨਹਾਉਣਾ।
ਹੂੰ।
ਇਹ ਆਂਹਦੀ ਜੇ ਬਾਪੂ ਕੋਲ ਮੱਝਾਂ ਹੈਗੀਆਂ ਨੇ ਤਾਂ ਘਿਓ ਵੀ ਹੋਵੇਗਾ।
ਘਿਓ ਵੀ ਹੋਊਗਾ, ਹਾਂ।
ਮੈਂ ਸੋਚਿਆ ਮਨਾ ਇਹ ਘਿਓ ਮੰਗਦੀ ਹੈ ਦੋ ਕਿੱਲੋ।
ਹਾਂ। ਅੱਛਾ।
ਮੈਂ ਬਾਹਰ ਨਿਕਲਿਆ ਤੇ ਆਵਦੇ ਪੁੱਤਰ ਨੂੰ ਆਖਿਆ, ਪੁੱਤਰ ਇਹ ਨਾ ਦੋ ਕਿੱਲੋ ਘਿਓ ਪਾ ਦੀ ਤੇ ਆਪਾਂ ਨੂੰ ਕੰਮ ਸੌਰ ਜੇਗਾ।
ਹੂੰ। ਹੂੰ।
ਮੈਨੂੰ ਆਂਹਦਾ, ਤੂੰ ਪੁਰਾਣੀਆਂ ਗੱਲਾਂ ਜਾਣਨਾ ਹੈ।
ਹੂੰ।
ਤੇ ਮੈਂ ਕਿਹਾ ਪੁਰਾਣੀਆਂ ਗੱਲਾਂ ਜੇ ਨਾ ਹੋਵੇ ਤੇ ਆਹ ਵੇਖ।
ਹਾਂ ਹਾਂ।
ਮੈਂ ਘਰੇ ਆਇਆ ਤੇ ਆਪਦੀ ਘਰ ਦੀ ਨੂੰ ਆਖਿਆ, ਮੈਂ ਕਿਹਾ ਸਾਢੇ ਦਸ ਹਜ਼ਾਰ ਰੁਪਈਆ ਚੈੱਕ ਆਵੇਗਾ ਤੇ ਜੋ ਕੋਈ ਘਿਓ ਜੋੜਿਆ ਤਾਂ ਮੈਨੂੰ ਘਿਓ ਦੇ।
ਹਾਂ। ਅੱਛਾ। ਹੂੰ।
ਮੈਨੂੰ ਆਂਹਦੀ ਕੀ? ਮੈਂ ਕਿਹਾ ਬੁੜੀ ਦਾ ਆਖਾ ਨਹੀਂ ਜਾਂਦਾ, ਬੰਦਾ ਨਹੀਂ ਮੰਨ, ਬੁੜੀ ਦੀ ਮੰਨਦਾ ਕਿਉਂ ਨਹੀਂ, ਰਾਤ ਨੂੰ ਮੰਨ ਜਾਏਗਾ।
ਹਾਂ। ਸਹੀ ਗੱਲ ਹੈ। ਹੂੰ।
ਮੈਂ ਉਹਨੂੰ ਪੀਪੀ 'ਚ ਦੋ ਕਿੱਲੋ ਘਿਓ ਪਾਇਆ।
ਹੂੰ।
ਮੈਂ ਮੁੰਡੇ ਨੂੰ ਆਖਿਆ, ਕਿੱਕ ਮਾਰ ਓਏ।
ਹੂੰ।
ਉਹਨੇ ਕਿੱਕ ਮਾਰੀ ਤੇ ਮੈਂ ਪਟਵਾਰ ਨੂੰ ਮਾਂਜਾ ਮਾਰਦੀ ਫਿਰ। ਮੈਂ ਕਿਹਾ ਭੈਣ ਜੀ ਰਾਤ ਤੁਸੀਂ ਨਾ ਖੱਟੀ ਲੱਸੀ ਮੰਗੀ ਸੀ ਕੱਲ੍ਹ, ਆਹ ਲੈ ਖੱਟੀ ਲੱਸੀ।
ਹਾਂ। ਅੱਛਾ।
ਮੈਂ ਮੰਜੀ 'ਤੇ ਰੱਖਤਾ।
ਹਾਂ।
ਮੈਂ ਮੰਜੀ 'ਤੇ ਰੱਖ ਦਿੱਤਾ ਜਿਸ ਵੇਲੇ ਤੇ ਮੈਨੂੰ ਆਂਹਦੀ, ਬਾਪੂ ਜੀ ਚੁਬਾਰੇ 'ਤੇ ਚੜ੍ਹ ਜਾਓ, ਪਟਵਾਰੀ ਉੱਤੇ ਬੈਠਾ।
ਹੂੰ।
ਉਹ ਸਾਡੇ ਪਿੰਡ ਦਾ ਬੰਦਾ ਇੱਕ ਢਾਣੀਆਂ ਤੋਂ ਸਰਪੰਚ ਇੱਕ ਇੱਥੇ ਹੈਗਾ ਆਪਣਾ, ਕੀ ਇਹਦਾ ਨਾਂ ਓਏ, ਫਲੇਲ ਦੇ ਮੁੰਡੇ ਵੱਡੇ ਦਾ,
ਅੱਛਾ।
ਦਰਸ਼ਨ ਸਿੰਘ।
ਹੂੰ।
ਇਹ ਸਾਡੇ ਪਿੰਡ ਦੇ ਪੰਜ ਬੰਦੇ ਉੱਤੇ ਬੈਠੇ ਨੇ।
ਅੱਛਾ।
ਮੈਂ ਪਟਵਾਰੀ ਨੂੰ ਫਤਿਹ ਬੁਲਾਈ। ਜਿਸ ਵੇਲੇ ਪਟਵਾਰੀ ਵੇਖ ਕੇ, ਜੂੜਾ ਜਾਂ ਖੁੱਲ੍ਹਾ ਸੀ, ਪਟਵਾਰੀ ਵੇਖ ਕੇ ਮੈਨੂੰ ਆਂਦਾ, ਬਾਪੂ ਮੇਰੇ ਥੱਲੇ ਉਤਰ ਜਾ, ਮੇਰੇ ਚੁਬਾਰੇ ਦੀ ਕੰਧ ਉਤਰਦੀ ਹੈ, ਡਿੱਗਦੀ ਹੈ।
ਹੂੰ। ਹੂੰ।
ਮੈਂ ਕਿਹਾ, ਪਟਵਾਰੀ ਸਾਹਿਬ, ਇੰਨੇ ਬੰਦੇ ਬੈਠੇ ਨੇ, ਡਿੱਗਦੀ, ਮੇਰੇ ਆ ਵਾਸਤੇ ਜ਼ਿਆਦਾ ਡਿੱਗਦੀ ਹੈ।
ਹਾਂ, ਸਹੀ ਗੱਲ ਹੈ।
ਉਹ ਸਾਡੇ ਪਿੰਡ ਦਾ ਸਰਪੰਚ ਸੀ, ਉਹ ਆਂਦਾ, ਯਾਰ ਸਾਡੇ ਮੇਰਾ ਚਾਚਾ ਭਲਾ ਮਾਨਸ ਬੰਦਾ, ਆਂਦਾ ਦੋ ਤਿੰਨ ਹੋਰ ਜੰਮ ਪੈਣਾ ਇਹ ਜੇ ਤੇ ਤੁਹਾਡੀਆਂ ਚਿੱਠੀਆਂ ਤਰ ਜਾਣ ਪਿੰਡ ਦੀਆਂ।
ਹੂੰ। ਤਰ ਜਾਣ, ਹਾਂ। ਸਹੀ ਗੱਲ ਹੈ।
ਉਹ ਜਦੋਂ ਇੰਨੀ ਗੱਲ ਹੋਈ, ਮੈਂ ਥੱਲੇ ਉਤਰ ਬੈਠਾ।
ਹੂੰ। ਹੂੰ।
ਪਟਵਾਰਨ ਮੈਨੂੰ ਚਾਹ ਦੇ ਦਿੱਤੀ, ਗਲਾਸੀ ਪੀਤੀ ਮੈਂ ਮੰਜੀ ਤੇ ਬਹਿ ਕੇ।
ਹੂੰ।
ਮੇਰਾ ਪੁੱਤਰ ਦਾ ਬਲੱਡ ਵਧਿਆ ਘਟਿਆ ਹੋਵੇਗਾ ਤਾਂ ਚੱਲ ਥੱਲੇ ਉਤਰ ਜਾ, ਵੱਡੇ ਬੰਦੇ ਮੰਨਣੀ ਪੈਂਦੀ।
ਹੂੰ। ਮੰਨਣੀ ਪੈਂਦੀ ਹੈ।
ਉਦੋਂ ਮੈਂ ਥੱਲੇ ਉਤਰ ਬੈਠਾ ਤਾਂ ਉਹਨੇ ਮੈਨੂੰ ਚਾਹ ਫੜਾਤੀ।
ਅੱਛਾ।
ਪਟਵਾਰੀ ਕੋਈ ਥੱਲੇ ਕਾਗਜ਼ ਕੋ ਲੈਣ ਆਇਆ, ਉਹ ਆਂਦਾ ਬਾਬੇ ਦੀ ਸੇਵਾ ਕਰਦੀ ਬਾਬੇ ਦੀ।
ਹੂੰ।
ਉਹ ਆਂਦਾ ਰਾਤ, ਉਹ ਆਂਦੀ ਬਾਬੇ ਨੇ ਰਾਤ ਤੇਰੀ ਕੀਤੀ, ਤਾਂ ਹੁਣ ਮੈਂ ਬਾਬੇ ਨੂੰ ਕੀ ਦੇ ਤਾ, ਮੈਂ ਚਾਹ ਪਿਆ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।